ਕੰਮ ਹੀ ਉਹਦੀ ਜਠਾਣੀ ਦਾ ਫੋਨ ਆਇਆ ਸੀ।
ਕੀ ਕਹਿੰਦੀ ਆ?
ਆਂਦੀ ਵੀ ਲਹਿੰਗਾ ਲੈਣਾ ਵਾ ਤੇ ਆਪੇ ਨਾਲ ਚੱਲ ਜੂਗੀ ਸਾਡੇ ਤੇ ਫੰਕਸ਼ਨ ਤੇ ਜੋ ਵੀ ਪਾਉਣਾ ਪਾ ਲੂਗੀ। ਤੇ ਮੈਂ ਕਿਹਾ ਚੱਲ ਲੈ ਜਿਓ। ਹੁਣ ਨਾ ਵੀ ਉਹਨਾਂ ਨੂੰ ਮੈਂ ਕਿੱਦਾਂ ਕਰਦੀ, ਕੱਲ ਨੂੰ ਤੇ ਉਸੇ ਘਰ ਹੀ ਜਾਣਾ ਵਾ। ਭਾਬੀ ਤੇਰੀ ਨੇ ਨਾਲ ਜਾਣਾ ਵਾ ਨਾਲੇ।
ਮੰਮੀ ਜੀ, ਉਹਨੇ ਹੀ ਕਰਨਾ ਵਾ ਨਾਲ ਜਾ ਕੇ?
ਮੈਨੂੰ ਨਹੀਂ ਪਤਾ ਵੀ ਕੀ ਕਰਨਾ ਵਾ, ਤੇਰੇ ਪਿਓ ਨੇ ਕਿਹਾ ਵਾ ਵੀ ਤਿਆਰ ਹੋ ਜਾ ਤੇ ਰੁਪਿੰਦਰ ਦੇ ਨਾਲ ਜਾ।
ਨਾਲੇ ਭਾਬੀ ਜੀ, ਤੁਸੀਂ ਉੱਥੇ ਜਾ ਕੇ ਕਰਨਾ ਵੀ ਕੀ ਆ? ਸੱਦਿਆ ਤੇ ਉਹਨਾਂ ਨੇ ਮੈਨੂੰ ਆ।
ਰੁਪਿੰਦਰ, ਘਰ ਵਿਆਹ ਦੀ ਤਿਆਰੀ ਕਿਵੇਂ ਚੱਲਦੀਆਂ ਪਈਆਂ?
ਹਾਂਜੀ ਦੀਦੀ, ਤਿਆਰੀਆਂ ਵਧੀਆ ਚੱਲਣ ਡੀਆਂ ਨੇ।
ਚਲੋ ਵਧੀਆ ਗੱਲ ਆ।
ਸਮਾਨ ਵੀ ਸਾਰਾ ਲੈ ਲਿਆ ਆ ਤੇ 2 ਲੱਖ ਵਾਲੀ LCD ਲਈ ਆ।
ਘਰ ਦੇ ਕੰਮ ਤੇ ਸਾਰੇ ਹੋ ਹੀ ਗਏ ਆ। ਬਸ ਹੁਣ ਇਹ ਹੋਣ ਡਿਆ ਵਾ ਕਿ ਮੰਮੀ ਹੁਣਾਂ ਨੂੰ ਮਿਲਣ ਨੂੰ ਬੜਾ ਜੀਅ ਕਰਨ ਡਿਆ ਵਾ। ਅੱਗੇ ਤੇ ਇਹੀ ਵੀ ਜੇ ਮੈਂ ਨਹੀਂ ਸੀ ਜਾਂਦੀ ਤੇ ਆਪ ਫੇਰਾ ਮਾਰ ਲੈਂਦੇ ਸੀ, ਤੇ ਹੁਣ ਮੈਂ ਵੀ ਨਹੀਂ ਜਾਣ ਜੋਗੀ ਰਹੀ ਤੇ ਆਪ ਤੇ ਉਹਨਾਂ ਨੇ ਆਉਣਾ ਹੀ ਨਹੀਂ ਨਾ ਭਲਾ। ਘੱਟੋ ਘੱਟ ਬੰਦਾ ਫੋਨ ਹੀ ਕਰ ਲੇ। ਇੰਨਾ ਦਿਲ ਕਰਦਾ ਹੈ ਨਾ ਉਹਨਾਂ ਨੂੰ ਮਿਲਣ ਨੂੰ। ਪਰ ਵੇਖ ਲਓ, ਨਿੱਕੀ ਜਿਹੀ ਗੱਲ ਕਰਕੇ ਕਿੱਡਾ ਵੱਡਾ ਰਿਸ਼ਤਾ ਖਰਾਬ ਹੋ ਗਿਆ ਵਾ। ਮੰਨ ਲਓ ਜੇ ਕੱਲ੍ਹ ਨੂੰ ਮਿਲਣਾ ਵਰਤਣਾ ਸ਼ੁਰੂ ਵੀ ਕਰਦੇ ਆ, ਉਹ ਗੱਲ ਥੋੜ੍ਹੀ ਬਣਨੀ ਆ ਜਿਹੜੀ ਪਹਿਲਾਂ ਸੀ। ਇੱਕੋ ਬੋਲ ਤੇ ਭੱਜੇ ਆਉਂਦੇ ਸੀ। ਹੁਣ ਮੰਮੀ ਹੁਣਾਂ ਦੇ ਮੱਥੇ ਨਾ ਉਹ ਲੱਗਣ ਜੋਗੇ ਤੇ ਨਾ ਇਹ ਹੀ ਗੱਲ ਕਰਨ ਜੋਗੇ। ਚਲੋ ਜੇ ਗੁੱਸੇ ਨਾਰਾਜ਼ਗੀ ਆ ਤੇ ਉਹ ਤੇ ਮੰਮੀ ਨਾਲ ਹੀ ਆ। ਤੇ ਇਦਾਂ ਕਰਦੀ ਆ, ਮੈਂ ਫੋਨ ਲਾ ਕੇ ਪੁੱਛ ਲੈਂਦੀ ਆ ਮੰਮੀ ਨੂੰ ਵੀ ਕਿੱਦਾਂ, ਠੀਕ ਠਾਕ ਨੇ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ?
ਠੀਕ ਠਾਕ, ਵਧੀਆ। ਕੀ ਕਰਦੇ?
ਕੁਝ ਨਹੀਂ ਪੁੱਤ, ਬਸ ਘਰ ਦਾ ਹੀ ਕੰਮ ਕੁਮ ਕਰਕੇ ਥੋੜ੍ਹਾ ਜਿਹਾ ਫਰੀ ਹੋਈ ਹਾਂ।
ਅੱਛਾ ਅੱਛਾ। ਮੰਮੀ ਜੀ, ਤੁਹਾਡਾ ਮੈਨੂੰ ਮਿਲਣ ਨੂੰ ਨਹੀਂ ਜੀ ਕਰਦਾ?
ਹਾਂਜੀ। ਦਿਲ ਕਰਦਾ ਪੁੱਤ ਮਿਲਣ ਨੂੰ, ਦਿਲ ਕਿਉਂ ਨਹੀਂ ਕਰਦਾ?
ਤੇ ਇਦਾਂ ਕਰੋ ਹਾਂ, ਆਪਾਂ ਕਿਸੇ ਦਿਨ ਬਾਹਰ ਨਾ ਕਿਤੇ ਮਿਲ ਲਈਏ।
ਹਾਂ।
ਹੁਣ ਤੁਹਾਨੂੰ ਪਤਾ ਵਾ ਮੈਂ ਵੀ ਘਰ ਕਿੱਦਾਂ ਆਵਾਂ, ਤੇ ਤੁਸੀਂ ਤੇ ਇੱਥੇ ਆਉਣਾ ਹੀ ਨਹੀਂ ਹੈਗਾ ਜਿੰਨੇ ਗੁੱਸੇ 'ਚ ਡੈਡੀ ਜੀ ਗਏ ਆ।
ਪੁੱਤ ਮੇਰੀ ਸੁਣ ਗੱਲ, ਪਤਾ ਕੀ, ਅੱਜ ਤੇਰੇ ਡੈਡੀ ਨਾ ਬੜੇ ਨਾਰਾਜ਼ ਨੇ। ਵੇਖ ਉਦਣ ਗੱਲਾਂ ਕੁਝ ਨਾ ਇਹੋ ਜਿਹੀਆਂ ਹੋ ਗਈਆਂ ਕਿ ਉਹਨਾਂ ਦਾ ਗੁੱਸਾ ਅਜੇ ਤੱਕ ਠੰਡਾ ਨਹੀਂ ਹੋਇਆ। ਤੇ ਤੂੰ ਨਾ ਮੇਰੀ ਧੀ ਸਿਆਣੀ ਬਣ, ਕੋਈ ਗੱਲ ਨਹੀਂ, ਇਹ ਮਸਲਾ ਸੁਲਝ ਜਾਂਦਾ ਨਾ ਤੇ ਫਿਰ ਆਪਾਂ ਮਿਲਦੇ ਹਾਂ ਕਿਸੇ ਦਿਨ, ਠੀਕ ਹੈ?
ਮੰਮੀ ਜੀ, ਪਰ ਮੇਰੇ ਵੱਲੋਂ ਤੇ ਕੋਈ ਗੱਲ ਨਹੀਂ ਨਾ ਹੋਈ। ਮੈਨੂੰ ਪਤਾ ਵਾ ਡੈਡੀ ਜੀ ਮੇਰੇ ਨਾਲ ਵੀ ਇਸੇ ਗੱਲ ਤੋਂ ਨਾਰਾਜ਼ ਹੋਣੇ ਆ ਵੀ ਮੈਂ ਜੋਤ ਨੂੰ ਕਿਹਾ ਸੀ ਮੇਰੇ ਨਾਲ ਹੀ ਚੱਲ। ਫਿਰ ਤੁਸੀਂ ਆਪ ਸਿਆਣੇ ਜੇ, ਇਹ ਤੇ ਨਹੀਂ ਨਾ ਮੇਰੇ ਨਾਲ ਮਾੜੀ ਚੰਗੀ ਕਰਦੇ, ਤੇ ਜੇ ਮੈਂ ਚੱਲ ਜਾਂਦੀ ਤੇ ਇਹਨਾਂ ਦੀ ਜ਼ਿਆਦਾ ਬੇਇੱਜ਼ਤੀ ਹੋਣੀ ਸੀ ਫਿਰ।
ਪੁੱਤ, ਗੱਲ ਸੁਣ ਮੇਰੀ, ਡੈਡੀ ਤੇਰੇ ਵੀ ਨਾ ਆਪਣੀ ਥਾਂ ਸਹੀ ਹੀ, ਪਰ ਤੂੰ ਉਹਨਾਂ ਨਾਲੋਂ ਵੀ ਵੱਧ ਨਾ ਸਹੀ ਕੀਤਾ ਵੀ ਜਿਹੜਾ ਆਪਣੇ ਘਰੋਂ ਪੈਰ ਨਹੀਂ ਪੁੱਟਿਆ। ਵੇਖ, ਗੱਲ ਸੁਣ ਮੇਰੀ, ਇਹ ਅੱਜ ਨਹੀਂ ਤੇ ਕੱਲ ਨਾਰਾਜ਼ਗੀਆਂ ਦੂਰ ਹੋ ਹੀ ਜਾਣੀਆਂ ਨੇ। ਮਾਂ ਪਿਓ ਜਿਹੜੇ ਨਾ ਧੀਆਂ ਪੁੱਤਾਂ ਨਾਲ ਜ਼ਿਆਦਾ ਸਮਾਂ ਨਾਰਾਜ਼ ਨਹੀਂ ਰਹਿੰਦੇ ਹੁੰਦੇ। ਠੀਕ ਹੈ।
ਹਾਂਜੀ ਅੰਮੀ ਜੀ, ਉਹ ਤੇ ਗੱਲ ਹੈਗੀ ਆ, ਤੁਸੀਂ ਡੈਡੀ ਜੀ ਨੂੰ ਸਮਝਾਇਆ ਕਰੋ ਹਾਂ।
ਕੋਈ ਨਹੀਂ ਪੁੱਤ, ਮੈਂ ਨਾ ਹੌਲੀ ਹੌਲੀ ਕਰਦੀ ਉਹਨਾਂ ਨਾਲ ਗੱਲ। ਤੈਨੂੰ ਪਤਾ ਹੀ ਆ ਉਹਨਾਂ ਦਾ ਗੁੱਸਾ ਜਿਹੜਾ ਨਾ ਫਿਰ ਕਿੱਦਾਂ ਦਾ ਆ। ਹੁਣ ਡਰਦੀ ਫਿਰ ਮੈਂ ਵੀ ਜ਼ਿਆਦਾ ਗੱਲ ਨਹੀਂ ਕਰਦੀ। ਮੈਂ ਤੇ ਪੁੱਤ ਆਪ ਚਾਹੁੰਦੀ ਆ ਵੀ ਇਹ ਰਿਸ਼ਤਾ ਨਾ ਵਧੀਆ ਵਧੀਆ ਹੀ ਰਵੇ। ਤੇਰੀ ਰਾਜੀ ਖੁਸ਼ੀ ਪੁੱਛਣ ਮਾਰਿਆ ਨਾ ਤੇ ਮੈਂ ਤਾਜ ਤੇ ਸੰਦੀਪ ਨੂੰ ਭੇਜਿਆ ਸੀ ਵੀ ਜੇ ਅਸੀਂ ਨਹੀਂ ਜਾ ਸਕਦੇ, ਘੱਟੋ ਘੱਟ ਉਹ ਤੇ ਮਿਲ ਕੇ ਆਉਣ।
ਹਾਂਜੀ। ਹਾਂਜੀ।
ਤੇ ਫਿਰ ਨਾ ਮੈਨੂੰ ਸੰਦੀਪ ਨੇ ਦੱਸਿਆ ਹੀ ਫੋਨ ਕਰਕੇ ਵੀ ਤੇਰੀ ਸੱਸ ਨੇ ਨਾ ਉਹਨਾਂ ਦੀ ਬੜੀ ਬੇਇੱਜ਼ਤੀ ਕੀਤੀ ਆ।
ਹਾਂਜੀ। ਮੰਮੀ ਜੀ, ਮੈਨੂੰ ਤੇ ਆਪ ਨਹੀਂ ਸੀ ਚੰਗਾ ਲੱਗਾ।
ਹੁਣ ਨਾ ਮੈਨੂੰ ਇਹ ਦੱਸ ਤੂੰ ਵੀ ਇਹ ਕਿੰਨੀ ਕੁ ਚੰਗੀ ਗੱਲ ਆ? ਜੇ ਕੱਲ ਨੂੰ ਕੋਈ ਇਹਦੀ ਧੀ ਨਾਲ ਏਦਾਂ ਕਰੇ ਤੇ ਇਹਨੂੰ ਕਿੰਨਾ ਕੁ ਚੰਗਾ ਲੱਗੂਗਾ?
ਮੰਮੀ ਜੀ, ਉਦੋਂ ਤੇ ਮੈਨੂੰ ਆਪ, ਚਲੋ ਤੁਹਾਡੇ ਨਾਲ ਤੇ ਗੱਲ ਹੋ ਰਹੀ, ਤੁਸੀਂ ਤੇ ਸਿਰਫ ਆਪਣੇ ਤੱਕ ਰੱਖਣੀ ਸੀ। ਹੁਣ ਦੀਦੀ ਸਾਹਮਣੇ ਭਾਜੀ ਦੀ ਜਿੰਨੀ ਬੇਇੱਜ਼ਤੀ ਹੋਈ ਆ ਤੇ ਭਾਜੀ ਮਿਹਣੇ ਨਾ ਮਾਰਦੇ ਹੋਣਗੇ ਦੀਦੀ ਨੂੰ।
ਇਹੋ ਤੇ ਗੱਲ ਆ ਪੁੱਤ, ਹੁਣ ਉਹ ਵੀ ਜਵਾਈ ਆ, ਕੀ ਸੋਚਦਾ ਹੋਊਗਾ ਵੀ ਇਦਾਂ ਦੇ ਮਾਸੀ ਦੇ ਜਿਹੜੇ ਆ ਰਿਸ਼ਤੇਦਾਰ ਆ ਅੱਗੇ। ਹੈਂ।
ਕੋਈ ਨਹੀਂ ਮੰਮੀ ਜੀ, ਮੈਂ ਫਿਰ ਨਹੀਂ ਆਉਂਦੀ।
ਘੱਟੋ ਘੱਟ ਨਾ ਉਹਨਾਂ, ਹਾਂ, ਉਹਨਾਂ ਦੇ ਥੋੜੀ ਸੰਗ ਕਰ ਲੈਂਦੇ ਥੋੜੀ ਬਹੁਤੀ, ਹੈਂ, ਉਹਨਾਂ ਦਾ ਲਿਹਾਜ਼ ਕਰ ਲੈਂਦੇ।
ਨਹੀਂ ਮੰਮੀ ਜੀ, ਕੋਈ ਨਹੀਂ, ਤੁਸੀਂ ਡੈਡੀ ਜੀ ਨੂੰ ਸਮਝਾਇਓ, ਅਸੀਂ ਫਿਰ ਮਿਲ ਲਾਂਗੇ ਜਦੋਂ ਉਹਨਾਂ ਦਾ ਗੁੱਸਾ ਸ਼ਾਂਤ ਹੋ ਜਾਊਗਾ।
ਕੋਈ ਨਹੀਂ ਪੁੱਤ, ਮੈਂ ਸਮਝਾਉਂਗੀ ਤੇਰੇ ਡੈਡੀ ਨੂੰ।
ਹਾਂਜੀ।
ਤੇ ਏਦਾਂ ਕਰਨੇ ਆ, ਜਿੱਦਣ ਕਿਤੇ ਇਹਨਾਂ ਦਾ ਮਨ ਹੋਇਆ ਨਾ ਤੇ ਮੈਂ ਇਹਨਾਂ ਨੂੰ ਕਹੂੰਗੀ ਵੀ ਮੈਂ ਮਿਲਣ ਜਾਣਾ ਆ।
ਠੀਕ ਹੈ।
ਠੀਕ ਹੈ, ਇਹਨਾਂ ਦੇ ਪੁੱਛੇ ਬਿਨਾਂ ਪੁੱਤ ਮੈਂ ਵੀ ਨਹੀਂ ਇਹ ਸਟੈਪ ਚੁੱਕ ਸਕਦੀ, ਠੀਕ ਹੈ?
ਨਹੀਂ ਨਹੀਂ ਮੰਮੀ ਜੀ, ਤੁਸੀਂ ਵੇਖ ਲਿਓ ਡੈਡੀ ਜੀ ਨੂੰ ਕਹਿ ਕੇ, ਕੋਈ ਨਹੀਂ, ਜਦੋਂ ਉਹਨਾਂ ਦਾ ਮਨ ਸਹੀ ਹੋ ਜਾਊਗਾ ਫਿਰ ਮਿਲ ਲਾਂਗੇ। ਮਾੜਾ ਮੋਟਾ ਫੋਨ ਕਰਦੇ ਰਿਹਾ ਕਰੋ।
ਠੀਕ ਪੁੱਤ, ਕੋਈ ਗੱਲ ਨਹੀਂ, ਫੋਨ ਮੈਂ ਤੈਨੂੰ ਕਰਦੀ ਰਹੂੰਗੀ, ਠੀਕ ਹੈ?
ਹਾਂਜੀ। ਠੀਕ ਜੀ ਅੰਮੀ ਜੀ ਫਿਰ ਹੈਂ।
ਚੱਲ ਇਹ ਤੋਂ ਰਾਜੀ ਖੁਸ਼ੀ ਦਾ ਨਾ ਪਤਾ ਲੱਗਦਾ ਰਹਿੰਦਾ ਮੈਨੂੰ ਵੀ, ਹੈਂ।
ਹਾਂਜੀ।
ਬਾਕੀ ਨਾ ਜੋਬਨ ਠੀਕ ਠਾਕ ਹੈ ਪੁੱਤ?
ਹਾਂਜੀ ਮੰਮੀ ਜੀ, ਵਧੀਆ ਸਾਰੇ, ਠੀਕ ਠਾਕ ਨੇ।
ਚੱਲ ਖਿਆਲ ਰੱਖੀ ਮੇਰੀ ਧੀ ਆਪਣਾ, ਹੈ।
ਹਾਂਜੀ ਅੰਮਾ।
ਠੀਕ ਹੈ।
ਠੀਕ ਜੀ।
ਮੈਂ ਕਰੂੰਗੀ ਫੋਨ ਤੈਨੂੰ ਫੇਰ, ਠੀਕ ਹੈ?
ਹਾਂਜੀ, ਠੀਕ ਜੀ।
ਚੱਲ ਓਕੇ, ਬਾਏ ਪੁੱਤ।
ਓਕੇ। ਮੰਮੀ ਵੀ ਆਪਣੀ ਜਗ੍ਹਾ ਤੇ ਸਹੀ ਨੇ। ਹੁਣ ਜਿੱਦਾਂ ਉਦੋਂ ਦੀਦੀ ਦੀ ਬੇਇੱਜ਼ਤੀ ਹੋਈ ਆ, ਇਹ ਗੱਲਾਂ ਥੋੜ੍ਹੀ ਕਰਨ ਵਾਲੀਆਂ ਸੀ, ਪਰ ਮੰਮੀ ਨੂੰ ਕੌਣ ਸਮਝਾਵੇ।
ਉਹ ਬਸ ਬਸ, ਆ ਗਿਆ, ਬਸ ਆ ਗਿਆ, 1 ਮਿੰਟ ਬਾਅਦ ਗੱਡੀ ਕੱਢ ਲੱਗਾ ਮੈਂ। ਆ ਗਿਆ, ਆ ਗਿਆ।
ਮੇਰੀ ਗੱਲ ਸੁਣੋ, ਮੈਂ ਤੇ ਜੇ ਤਿਆਰ ਹੋਣਾ, ਤੁਸੀਂ ਕਿੱਥੇ ਚੱਲੇ?
ਹਾਂਜੀ ਹਾਂਜੀ ਮੈਂ ਸ਼ਹਿਰ ਚੱਲਿਆ ਸੀ, ਕੰਮ ਹੀ ਮੈਂ।
ਤੇ ਤੁਹਾਨੂੰ ਨਹੀਂ ਪਤਾ ਸੀ ਅੱਜ ਰੁਪਿੰਦਰ ਦੇ ਨਾਲ ਆਪਾਂ ਸ਼ਹਿਰ ਜਾਣਾ ਸੀ?
ਉਹ ਤੇਰਾ ਭਲਾ ਹੋ ਜੇ, ਮੈਨੂੰ ਚੇਤਾ ਭੁੱਲ ਗਿਆ ਯਾਰ। ਚੱਲ ਕੋਈ ਗੱਲ ਨਹੀਂ, ਮੈਂ ਆਪਣਾ ਕੰਮ ਬਾਅਦ ਚ ਕਰ ਲੂੰਗਾ। ਤੂੰ ਵੇਖ ਭਲਾ ਲਵਲੀ ਤਿਆਰ ਆ, ਚੱਲਦੇ ਫਿਰ ਆਪਾਂ।
ਕੋਈ ਨੀ, ਮੈਂ ਪੁੱਛਦੀ ਨਹੀਂ ਲਵਲੀ ਨੂੰ।
ਵੇਖ ਕੇ ਆ ਭਲਾ।
ਹਾਂਜੀ ਹਾਂਜੀ।
ਠੀਕ ਆ।
ਲਵਲੀ, ਕੀ ਕਰਨ ਡਿਆ?
ਹਾਂਜੀ ਭਾਬੀ। ਕੋਈ ਨਹੀਂ, ਮੈਂ ਕਿਤਾਬ ਜੀ ਲੱਭਣ ਡਿਆ ਸੀ ਇੱਕ।
ਤੇ ਤੂੰ ਤਿਆਰ ਕਿਉਂ ਨਹੀਂ ਹੋਇਆ?
ਤਿਆਰ ਨਹੀਂ ਹੋਇਆ, ਕਿੱਥੇ ਜਾਣਾ ਜੇ?
ਰੁਪਿੰਦਰ ਦੇ ਨਾਲ ਨਹੀਂ ਜਾਣਾ ਸੀ ਆਪਾਂ ਸ਼ਹਿਰ?
ਅੱਛਾ, ਅੱਜ ਜਾਣਾ ਜੇ?
ਅੱਜ ਜਾਣਾ ਵਾ।
ਤੇ ਤੁਸੀਂ ਹੋਵੋ ਦੋਵੇਂ ਜਾਣੇ।
ਨਹੀਂ ਨਹੀਂ, ਤੈਨੂੰ ਜਾਣਾ ਪੈਣਾ ਨਾਲ। ਤੈਨੂੰ ਪਤਾ ਉਦੋਂ ਵੀ ਤੇਰੀ ਕੋਈ ਗੱਲ ਨਹੀਂ ਹੋਈ ਸੀ ਰੁਪਿੰਦਰ ਦੇ ਨਾਲ ਠਾਕੇ ਤੇ ਵੀ।
ਉਹ ਨਹੀਂ ਭਾਬੀ, ਇਦਾਂ ਬੁਰਾ ਲੱਗਦਾ ਬੰਦਾ। ਤੁਸੀਂ ਦੋਵੇਂ ਜਾਣੇ ਚੱਲ ਜਾਓ।
ਕੋਈ ਗੱਲ ਨਹੀਂ, ਹੁਣ ਤੈਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਚੱਲਦਾ ਹੀ ਏਦਾਂ। ਨਾਲੇ ਗੱਲਬਾਤ ਕਰੇਗਾ, ਪਤਾ ਲੱਗੂਗਾ ਕਿੱਦਾਂ ਕਿਵੇਂ ਦਾ ਸੁਭਾਅ ਉਹਦਾ।
ਚਲੋ, ਭਾਜੀ ਕੀ ਕਹਿੰਦੇ ਆ?
ਉਹ ਤਿਆਰ ਹੋਏ ਆ ਤੇ ਕਹਿਣ ਡੇ ਲਵਲੀ ਨੂੰ ਪੁੱਛ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਹੋ ਜਾਣਾ
ਚੱਲ ਪੱਗ ਪੁੱਗ ਬੰਨ ਲਾ ਸੋਹਣੀ ਜੀ।
ਕੋਈ ਗੱਲ ਨਹੀਂ, ਮੈਂ ਹੋ ਜਾਣਾ ਤਿਆਰ।
ਚੱਲ ਠੀਕ ਹੈ।
ਯਾਰ, ਗੱਲ ਤੇ ਭਾਬੀ ਦੀ ਵੀ ਸਹੀ ਆ, ਉਦਣ ਗੱਲਬਾਤ ਵੀ ਨਹੀਂ ਹੋਈ। ਚੱਲ ਇਹ ਆ ਵੀ ਮਾੜੀ ਮੋਟੀ ਗੱਲਬਾਤ ਕੀਤੀ ਆ ਨਾ, ਬੰਦੇ ਦੇ ਸੁਭਾਅ ਦਾ ਪਤਾ ਲੱਗ ਜਾਂਦਾ ਵਾ। ਚੱਲ ਵਧੀਆ ਹੋ ਗਿਆ ਭਾਬੀ ਮੇਰੇ ਵੱਲ ਆ ਗਈ ਆ। ਚੱਲ ਮਾੜੀ ਮੋਟੀ ਨਾ ਨੁੱਕਰ ਤੇ ਕਰਨੀ ਸੀ। ਇੱਦਾਂ ਕਰਨਾ, ਹੁਣ ਪੱਗ ਬੰਨ੍ਹ ਲੈਂਦਾ।
ਮੇਰੀ ਗੱਲ ਸੁਣੋ, ਉੱਠੋ ਹਾਂ ਜਰੀ ਕਿ ਮੇਰੀ ਗੱਲ ਸੁਣਿਓ।
ਹਾਂਜੀ, ਦੱਸੋ।
ਦੱਸਣਾ ਮੈਂ ਕੀ ਆ, ਰੁਪਿੰਦਰ ਨੇ ਸ਼ਹਿਰ ਜਾਣਾ ਸੀ, ਉਹਨੂੰ ਪੈਸੇ ਦਿਓ ਥੋੜੇ ਜਿਹੇ।
ਕੋਈ ਕੰਮ ਹੀ?
ਕੰਮ ਹੀ, ਉਹਦੀ ਜਠਾਣੀ ਦਾ ਫੋਨ ਆਇਆ ਸੀ।
ਕੀ ਕਹਿੰਦੀ ਹੈ?
ਆਂਦੀ ਵੀ ਲਹਿੰਗਾ ਲੈਣਾ ਵਾ ਤੇ ਆਪੇ ਨਾਲ ਚੱਲ ਜੂਗੀ ਸਾਡੇ ਤੇ ਫੰਕਸ਼ਨ ਤੇ ਜੋ ਵੀ ਪਾਉਣਾ ਪਾ ਲੂਗੀ। ਤੇ ਮੈਂ ਕਿਹਾ ਚੱਲ ਲੈ ਜਿਓ, ਹੁਣ ਨਾ ਵੀ ਉਹਨਾਂ ਨੂੰ ਮੈਂ ਕਿੱਦਾਂ ਕਰਦੀ, ਕੱਲ ਨੂੰ ਤੇ ਉਸੇ ਘਰ ਹੀ ਜਾਣਾ ਵਾ। ਕੱਲ ਡਈ ਸੀ ਫੋਨ ਕਰਨ।
ਮੇਰੀ ਗੱਲ ਸੁਣ, ਕੱਲ੍ਹ ਦਾ ਤੈਨੂੰ ਫੋਨ ਆਇਆ ਤੇ ਹੁਣ ਤੂੰ ਮੈਨੂੰ ਦੱਸਣ ਡਈ ਆ।
ਮੈਨੂੰ ਨਾ ਖਿਆਲ ਜਿਹਾ ਭੁੱਲ ਗਿਆ, ਤੁਸੀਂ ਵੀ ਤਾਂ ਆਪਣੇ ਕੰਮਾਂ ਕਾਰਾਂ ਵਿੱਚ ਬਿਜ਼ੀ ਰਹਿੰਦੇ ਜੇ, ਤਾਂ ਕਰਕੇ ਦੱਸਣ ਦਾ ਟਾਈਮ ਨਹੀਂ ਲੱਗਾ।
ਚੱਲ ਮੈਂ ਜੋਤ ਨਾਲ ਕਰਦਾ ਗੱਲ। ਜੋਤ,
ਹਾਂਜੀ ਡੈਡੀ ਜੀ।
ਏਦਾਂ ਮੇਰਾ ਪੁੱਤ ਗੱਲ ਸੁਣ।
ਹਾਂਜੀ।
ਪੁੱਤ, ਰੁਪਿੰਦਰ ਦੇ ਨਾ ਸਹੁਰਿਆਂ ਤੋਂ ਆਇਆ ਫੋਨ, ਉਹਨਾਂ ਨੇ ਜਾਣਾ ਵਾ ਕੱਪੜੇ ਬਣਾਉਣ, ਤੇ ਤੂੰ ਏਦਾਂ ਕਰ, ਤਿਆਰ ਹੋ ਕੇ ਤੇ ਨਾਲ ਹੀ ਚੱਲ ਜਾ।
ਠੀਕ ਹੈ ਡੈਡੀ। ਠੀਕ ਹੈ।
ਮੈਨੂੰ ਨਾ ਥੋੜ੍ਹਾ ਜਿਹਾ ਪਿੰਡ ਕੰਮ ਆ ਤੇ ਮੈਂ ਉੱਥੋਂ ਆਣ ਕੇ ਤੇ ਫਿਰ ਮਿਲ ਲੂੰਗਾ ਉਹਨਾਂ ਨੂੰ, ਠੀਕ ਆ ਨਾ?
ਠੀਕ ਹੈ ਡੈਡੀ ਜੀ। ਹੁਣ ਸਮਝ ਨਹੀਂ ਆਉਂਦੀ ਕਿ ਨਾਲ ਜਾਵਾਂ ਕਿ ਨਾ ਜਾਵਾਂ। ਡੈਡੀ ਜੀ ਨੇ ਤੇ ਅੱਗੇ ਵੀ ਵਿਚਾਰਿਆਂ ਨੇ ਕਿੰਨੀ ਵਾਰੀ ਕਿਹਾ ਵਾ ਜੋ ਤੂੰ ਆਹ ਕੰਮ ਕਰਨਾ ਵਾ, ਮੈਂ ਅਜੇ ਕੰਮ ਸ਼ੁਰੂ ਵੀ ਨਹੀਂ ਕਰਦੀ, ਮੰਮੀ ਮੈਨੂੰ ਨਾ ਕਰ ਜਾਂਦੇ। ਪਰ ਹੁਣ ਤੇ ਨਹੀਂ ਕੁਝ ਕਿਹਾ, ਤੇ ਜੇ ਨਾ ਨਾ ਕਹਿਣਗੇ ਫਿਰ ਡੈਡੀ ਜੀ ਦੀ ਗੱਲ ਨਹੀਂ ਮੋੜਨੀ, ਫਿਰ ਚੱਲ ਜੂੰਗੀ। ਤੇ ਜੇ ਨਾ ਕਹਿਣਗੇ ਵੀ ਨਾ ਜਾ ਤੇ ਫਿਰ ਰਹਿਣ ਦੂੰਗੀ। ਹੋਰ ਫਿਰ ਕੀ ਕਰਨਾ ਵਾ, ਘਰੇ ਕਲੇਸ਼ ਥੋੜ੍ਹੀ ਪਾ ਲੈਣਾ ਹੈ।
ਰੁਪਿੰਦਰ, ਜਾ ਜਾ ਕੇ ਤੇ ਤਿਆਰ ਹੋ ਜਾ, ਉਹਨਾਂ ਨੇ ਆ ਜਾਣਾ ਵਾ।
ਹਾਂਜੀ ਮੰਮੀ ਜੀ।
ਅੱਗੇ ਤੇਰਾ ਪਿਓ ਬੜਾ ਔਖਾ ਈ ਓ।
ਕਿਉਂ, ਕੀ ਗੱਲ ਹੋ ਗਈ ਮੰਮੀ ਜੀ?
ਗੱਲ ਕੀ ਹੋਣੀ ਆ, ਕੱਲ ਦਾ ਤੂੰ ਮੈਨੂੰ ਦੱਸਣ ਤੇ ਦਿੱਤਾ ਨਹੀਂਗਾ। ਜੇ ਕੱਲ ਦਾ ਦੱਸ ਦਿੰਦੇ ਤਾਂ ਉਹਨਾਂ ਨੇ ਕੁਛ ਕਹਿਣਾ ਨਹੀਂਗਾ। ਕਹਿੰਦੇ ਫੋਨ ਕੱਲ ਦਾ ਆਇਆ ਵਾ, ਦੱਸਣ ਅੱਜ ਡਈ ਆ। ਇਹ ਸਾਰੇ ਕੰਮ ਤੂੰ ਮੇਰੇ ਕੋਲ ਕਰਵਾਏ ਆ।
ਉਹ ਮੰਮੀ ਜੀ, ਮੈਂ ਤੇ ਤਾਂ ਕਿਹਾ ਸੀ, ਉਦਾਂ ਡੈਡੀ ਜੀ ਨੇ ਜਾਣ ਨਹੀਂ ਸੀ ਦੇਣਾ ਸਾਨੂੰ ਅੱਜ ਵੀ।
ਡੈਡੀ ਨੇ ਕੀ ਕਹਿਣਾ ਸੀ, ਜਦੋਂ ਹੁਣ ਮੰਗ ਹੀ ਦਿੱਤਾ ਵਾ, ਅਗਲੇ ਕਹਿਣਗੇ ਨਾਲ ਖੜਨਾ ਤਾਂ ਅਸੀਂ ਮਨਾ ਕਰ ਸਕਦੇ ਆ। ਨਾਲੇ ਦੂਜੀ ਗੱਲ ਇੱਕ ਹੋਰ ਹੀ ਓ, ਜੋਤ ਨੇ ਨਾਲ ਜਾਣਾ ਈ ਓ।
ਮੰਮੀ ਜੀ, ਉਹਨੇ ਹੀ ਕਰਨਾ ਵਾ ਨਾਲ ਜਾ ਕੇ।
ਮੈਨੂੰ ਨਹੀਂ ਪਤਾ ਵੀ ਕੀ ਕਰਨਾ ਵਾ, ਤੇਰੇ ਪਿਓ ਨੇ ਕਿਹਾ ਵਾ ਵੀ ਤਿਆਰ ਹੋ ਜਾ ਤੇ ਰੁਪਿੰਦਰ ਦੇ ਨਾਲ ਜਾ।
ਮੰਮੀ ਜੀ, ਡੈਡੀ ਜੀ ਦੀ ਕਿਹੜੀ ਗੱਲ ਆ, ਡੈਡੀ ਜੀ ਤਾਂ ਅੱਗੇ ਵੀ ਕਹਿੰਦੇ ਆ।
ਜਦੋਂ ਕੋਈ ਕੰਮ ਕਰਨਾ ਉਹਨੂੰ ਨਾਲ ਲੈ ਕੇ ਜਾਇਆ ਕਰੋ।
ਨਹੀਂ, ਮੇਰੀ ਸੁਣ ਲੈ ਗੱਲ, ਮੈਂ ਹੁਣ ਕਿਸੇ ਗੱਲ 'ਚ ਨਹੀਂ ਆਉਣਾ। ਪਿਓ ਤੇਰਾ ਬੜਾ ਗਰਮੀ ਓ ਤੇ ਮੈਂ ਤੇ ਕੋਈ ਗਾਲਾਂ ਨਹੀਂ ਗੀਆਂ ਖਾਣੀਆਂ। ਚੁੱਪ ਕਰਕੇ ਤਿਆਰ ਹੋ ਕੇ ਤੇ ਚੱਲ ਜਾ।
ਮੰਮੀ ਜੀ, ਤੁਸੀਂ ਵੀ ਨਾ ਬਸ ਹੁਣ ਸਾਥ ਦੇਣਾ ਛੱਡੀ ਜਾਂਦੇ ਆ। ਅੱਗੇ ਤੁਸੀਂ ਹੀ ਜਿਹੜੀ ਮੇਰੇ ਵੱਲ ਦੀ ਗੱਲ ਕਰ ਲੈਂਦੇ ਸੀ, ਹੁਣ ਤੁਸੀਂ ਵੀ ਬਸ ਉਹਨਾਂ ਵੱਲ ਦੇ ਹੋਈ ਜਾਂਦੇ ਆ। ਤੇ ਮੈਂ ਦੱਸ ਹੁਣ ਕਿਹਨੂੰ ਦੱਸਾਂ? ਦੱਸ ਉਹਨੇ ਭਲਾ ਨਾਲ ਜਾ ਕੇ ਕੀ ਕਰਨਾ ਆ? ਸੂਟ ਤੇ ਲੈਣੇ ਉਹਨਾਂ ਨੇ ਲੈ ਕੇ ਦੇਣੇ ਆ, ਮੈਂ ਥੋੜਾ ਲੈਣੇ ਆ। ਕੋਈ ਹਾਲ ਨਹੀਂ ਆ ਕਿਤੇ ਇਹਨਾਂ ਦਾ ਵੀ।
ਚਲੀਏ ਫਿਰ ਭਾਜੀ?
ਚਲੋ ਚਲੋ।
ਇਹ ਚਲਾਓਗੇ ਤੁਸੀਂ ਕਿ ਮੈਂ ਚਲਾਵਾਂ?
ਨਹੀਂ ਨਹੀਂ, ਚਲਾ ਦੂੰ। ਸੰਦੀਪ, ਖੋਲੋ ਦਰਵਾਜ਼ਾ। ਗੱਲ ਕਰ ਲਈ ਉੱਥੇ ਕੁੜੀ ਨਾਲ, ਠੀਕ ਆ? ਝੱਕਦਾ ਨਹੀਂ ਠੀਕ ਹੈ ਨਾ?
ਕੋਈ ਗੱਲ ਨੀ। ਕੋਈ ਗੱਲ ਨੀ।
ਚੱਲ ਚਲਾ ਗੱਡੀ।
ਬੈਠੋ।
ਭਾਬੀ, ਕੀ ਕਰਨ ਦੇ ਆ?
ਕੁਛ ਨਹੀਂ ਦੀਦੀ, ਆ ਪੱਗ ਜੀ ਜੋੜ ਕੇ ਤੇ ਮੈਂ ਕਿਹਾ ਚੱਲ ਮੈਂ ਨਾ ਉਹ ਕਰ ਲਾਂ, ਤਿਆਰ ਤਿਉਰ ਹੋ ਜਾ।
ਤਿਆਰ ਹੋ ਜਾ, ਕਿੱਥੇ ਜਾਣਾ ਤੁਸੀਂ?
ਡੈਡ ਜੀ ਨੇ ਕਿਹਾ ਸੀ, ਕਹਿੰਦੇ ਵੀ ਉਹਨਾਂ ਨੇ ਆਉਣਾ ਆ ਮੁੰਡੇ ਵਾਲਿਆਂ ਨੇ ਤੇ ਤੂੰ ਰੁਪਿੰਦਰ ਦੇ ਨਾਲ ਹੀ ਚੱਲ ਜੀ।
ਮੇਰੀ ਗੱਲ ਸੁਣੋ, ਘਰ ਦੇ ਕੰਮ ਉਹ ਬੜੇ ਕਰਨ ਵਾਲੇ ਨੇ, ਕਿੰਨੀਆਂ ਤਿਆਰੀਆਂ ਕਰਨ ਵਾਲੀਆਂ ਮਗਰੋਂ। ਤੁਸੀਂ ਉਹ ਵੇਖ ਲਓ, ਮੰਮੀ ਜੀ ਨੇ ਮਨਾ ਕੀਤਾ, ਉਹ ਆਖਣ ਦੇ ਸੀ ਕਿ ਜੋਤ ਨੂੰ ਕਹਿ ਆ ਜਾ ਕੇ।
ਮੰਮੀ ਤੇ ਉਦੋਂ ਲੱਗ ਗਏ ਸੀ ਡੈਡ ਜੀ ਦੇ, ਉਦੋਂ ਤੇ ਉਹਨਾਂ ਨੇ ਕੁਝ ਵੀ ਨਹੀਂ ਕਿਹਾ।
ਪਤਾ ਨਹੀਂ ਮੈਨੂੰ ਤੇ ਮੰਮੀ ਹੁਣ ਕਹਿਣ ਦੇ ਸੀ, ਆਖਣ ਦੇ ਸੀ ਕਿ ਭਾਬੀ ਆਪਣੀ ਨੂੰ ਕਹਿ ਆ ਜਾ ਕੇ ਵੀ ਕਰ ਲੈ ਕੰਮ ਕੁਮ ਤੂੰ ਤੇ ਐਵੇਂ ਤਿਆਰ ਨਾ ਹੋ ਜੀ।
ਚਲੋ ਕੋਈ ਨਹੀਂ, ਨਹੀਂ ਜਾਂਦੇ।
ਨਾਲੇ ਭਾਬੀ ਜੀ, ਤੁਸੀਂ ਉੱਥੇ ਜਾ ਕੇ ਕਰਨਾ ਵੀ ਕੀ ਆ? ਸੱਦਿਆ ਤੇ ਉਹਨਾਂ ਨੇ ਮੈਨੂੰ ਆ।
ਚਲੋ ਕੋਈ ਨਹੀਂ ਦੀਦੀ, ਮੈਂ ਵੇਖ ਲੈਣੀ ਘਰ ਦੇ ਕੰਮ ਕਾਰ, ਪਰ ਇਦਾਂ ਕਰਿਓ, ਡੈਡ ਜੀ ਕੰਮ ਹੀ ਗਏ ਆ, ਜਿੰਨੀ ਛੇਤੀ ਆ ਸਕਦੇ ਹੋ ਨਾ ਆ ਜਿਓ। ਉਹ ਨਾ ਹੈ ਡੈਡ ਜੀ ਫੇਰ ਕਹਿਣ ਤੇ ਘਰ 'ਚ ਕੋਈ ਗੱਲ ਹੋਵੇ, ਮੈਂ ਨਹੀਂ ਚਾਹੁੰਦੀ ਫਿਰ ਤੋਂ ਕੋਈ ਗੱਲ ਹੋਵੇ।
ਨਹੀਂ ਜਾਣਾ ਤੇ ਭਾਬੀ ਜੀ ਉਹਨਾਂ ਦੇ ਨਾਲ ਹੀ ਆ। ਇਹ ਕਿ ਜਦੋਂ ਉਹਨਾਂ ਨੇ ਵਿਹਲੇ ਹੋ ਜਾਣਗੇ ਉੱਥੋਂ ਤਾਂ ਉਸੇ ਟਾਈਮ ਆ ਜਾਵਾਂਗੇ।
ਚਲੋ ਕੋਈ ਨਹੀਂ, ਵੇਖ ਲਿਓ ਦੀਦੀ ਜਿੱਦਾਂ ਤੁਹਾਨੂੰ।
ਆਹੋ, ਤੁਸੀਂ ਵੇਖ ਲਓ ਕੋਈ ਨਹੀਂ ਕੰਮ, ਤੇ ਫਿਰ ਅਸੀਂ ਹੋ ਆਉਂਦੇ ਆ।
ਸੰਦੀਪ।
ਹਾਂਜੀ।
ਤੁਸੀਂ ਜਾਓ, ਰੁਪਿੰਦਰ ਨੂੰ ਲੈ ਆਵੋ, ਠੀਕ ਆ?
ਹਾਂਜੀ, ਕੋਈ ਨੀ, ਮੈਂ ਲੈ ਆਉਂਦੀ।
ਵਿਆਹ ਤੋਂ ਪਹਿਲਾਂ ਅਸੀਂ ਜਾਂਦੇ ਚੰਗੇ ਨਹੀਂ ਲੱਗਦੇ, ਠੀਕ ਆ?
ਹਾਂਜੀ ਹਾਂਜੀ, ਇਹ ਗੱਲ ਚਲੋ ਠੀਕ ਆ।
ਲੈ ਆਵੋ, ਲੈ ਆਵੋ।
ਰੁਪਿੰਦਰ।
ਮੈਨੂੰ ਲੱਗਦਾ ਜਠਾਣੀ ਮੇਰੀ ਆ ਗਈ ਆ, ਤੇ ਹੁਣ ਉਹਨਾਂ ਸਾਹਮਣੇ ਇਹ ਵਾਲੀ ਗੱਲ ਨਾ ਕਹਿ ਦਿਓ ਕਿ ਮੈਨੂੰ ਇਹਨਾਂ ਨੇ ਮਨਾ ਕੀਤਾ ਨਾਲ ਜਾਣ ਵੱਲੋਂ।
ਨਹੀਂ ਦੀਦੀ, ਮੈਂ ਕਿਉਂ ਕਹਿਣਾ।
ਅਦ ਘਰ ਦਾ ਕੰਮ ਕੁਮ ਵੇਖ ਲਿਓ ਹੁਣ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਰੁਪਿੰਦਰ, ਠੀਕ ਠਾਕ ਆ। ਰੁਪਿੰਦਰ, ਤਿਆਰ ਹੋ ਗਈ ਆ?
ਇਹ ਬਸ ਮੈਂ ਕੱਪੜੇ ਹੀ ਪਾਉਣੇ ਆ ਦੀਦੀ।
ਠੀਕ ਆ।
ਤੇ ਭਾਜੀ ਹੁਣੀ?
ਉਹ ਗੱਡੀ 'ਚ ਬੈਠੇ, ਮੈਂ ਇਕੱਲੀ ਆ ਗਈ ਫਿਰ।
ਤੇ ਆ ਜਾਂਦੇ ਘਰੇ।
ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਮੈਂ ਲੈ ਆਉਣੀ ਨਾਲ ਰੁਪਿੰਦਰ ਨੂੰ।
ਅੱਛਾ ਅੱਛਾ।
ਕੀ ਗੱਲਾਂ ਕਰਨ ਡੀਆਂ ਦੋਨੋਂ?
ਦੀਦੀ ਜੀ, ਗੱਲਾਂ ਕੀ ਕਰਨੀਆਂ ਵਾ, ਮੈਂ ਭਾਬੀ ਜੀ ਨੂੰ ਕਹਿਣ ਦੀ ਕਿ ਨਾਲ ਚਲੋ ਤੇ ਮੰਨਣ ਨਹੀਂ ਦੇ ਨਾਲ ਜਾਣ ਨੂੰ।
ਨਹੀਂ, ਚੱਲ ਜਾਣ, ਵਧੀਆ ਗੱਲ ਆ ਨਾਲ।
ਨਹੀਂ ਦੀਦੀ, ਜਾਣਾ ਤੇ ਮੈਂ ਹੈਗਾ ਹੀ, ਮਨ ਤੇ ਬੜਾ ਹੀ ਨਾਲ ਜਾਣ ਦਾ, ਪਰ ਘਰ ਵੀ ਤੁਹਾਨੂੰ ਪਤਾ ਥੋੜ੍ਹੇ ਬਹੁਤੇ ਕੰਮ ਹੈਗੇ ਨੇ ਤੇ ਫਿਰ ਨਾ ਕੋਈ ਨਾ ਕੋਈ ਘਰੇ ਆਇਆ ਹੀ ਰਹਿੰਦਾ ਵਾ ਤੇ ਮੰਮੀ ਜੀ ਨੂੰ ਵੀ ਜਾਣਾ ਪੈਂਦਾ ਵਾ, ਤੇ ਜੇ ਅੱਜ ਰੁਪਿੰਦਰ ਵੀ ਚਲ ਗਈ ਤੇ ਫਿਰ ਮੇਰਾ ਖਿਆਲ ਹੋਣਾ ਵਾ ਘਰ ਵੱਲ।
ਆ ਚਲੋ। ਆ ਚਲੋ, ਵਿਆਹ ਦੀ ਤਿਆਰੀਆਂ ਵੀ ਤੇ ਕਰਨੀਆਂ ਹੁੰਦੀਆਂ ਫਿਰ।
ਹਾਂਜੀ।
ਆਜੋ ਦੀਦੀ ਅੰਦਰੇ, ਮੰਮੀ ਨੂੰ ਮਿਲ ਲਓ ਨਾਲੇ।
ਰੁਪਿੰਦਰ ਕੁੜੀ ਵਿਚਾਰੀ ਕਿੰਨੀ ਚੰਗੀ ਆ, ਆਪਣੀ ਭਾਬੀ ਨੂੰ ਕਿੰਨਾ ਜ਼ੋਰ ਲਾਉਣ ਡਈ ਆ ਜਾਣ ਵੱਲੋਂ। ਇੱਕ ਉਹਦੀ ਭਾਬੀ ਆ, ਕਿੰਨੇ ਨਖਰੇ ਵਿਖਾਉਣ ਡਈ। ਇਹਦਾ ਤੇ ਫਰਜ਼ ਬਣਦਾ ਹੀ ਨਾ ਜਾਣ ਵੱਲੋਂ। ਮੈਨੂੰ ਤੇ ਲੱਗਦਾ ਜਿੱਦਣ ਵੇਖਾ ਵਿਖਾਈ ਸੀ, ਇਹ ਆਪ ਹੀ ਨਹੀਂ ਆਈ ਦੋਵੇਂ ਜਾਣੇ।
ਲੈ ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਠੀਕ ਠਾਕ, ਬਹਿ ਜਾਓ।
ਕੀ ਕਰਨ ਡੇ?
ਕੁਛ ਨਹੀਂ, ਕੰਮ ਕੁਮ ਕਰਕੇ ਵਿਹਲੇ ਹੋਏ ਤੇ ਦਲਜੀਤ ਹੁਣੀ ਆਏ ਨਾਲ?
ਹਾਂਜੀ ਆਏ, ਉਹ ਗੱਡੀ 'ਚ ਬੈਠੇ ਸੀ।
ਤੇ ਪੁੱਤ ਨਾਲ ਲੈ ਆਉਣਾ ਸੀ।
ਮੈਂ ਕਿਹਾ ਚੱਲ ਮੈਂ ਲੈ ਆਉਣੀ ਨਾਲ, ਫਿਰ ਇੱਦਾਂ ਚੰਗੇ ਜਿਹੇ ਨਹੀਂ ਲੱਗੀਦਾ।
ਚੱਲ ਚਾਹ ਪਾਣੀ ਪੀ ਕੇ ਚੱਲ ਜਾਂਦੀ।
ਮੈਂ ਤਿਆਰ ਹੋ ਜਾਂ, ਨਾਲੇ ਪਾਣੀ ਭੇਜਦੀ ਆ।
ਠੀਕ ਆ। ਤੇ ਪੁੱਤ ਲਵਲੀ ਵੀ ਨਾਲ ਆਇਆ ਵਾ?
ਹਾਂਜੀ, ਲਵਲੀ ਵੀ ਆਇਆ ਨਾਲ।
ਤੇ ਗਾਂਹ ਆ ਜਾਂਦੀ।
ਮੈਂ ਕਿਹਾ ਚਲੋ ਚੰਗੇ ਨਹੀਂ ਲੱਗੀਦਾ ਇੱਦਾਂ, ਫਿਰ ਆਉਂਦੇ ਜਾਂਦੇ ਰਹਿਣਾ।
ਚਲੋ ਕੋਈ ਨਹੀਂ, ਹਾਂ ਵਧੀਆ ਕੀਤਾ।
ਹਾਂਜੀ।
ਤੇ ਹੋਰ ਤਿਆਰੀਆਂ ਹੋ ਗਈਆਂ ਸਾਰੀਆਂ?
ਤੇ ਹਾਂਜੀ, ਤਿਆਰੀਆਂ ਸਾਰੀਆਂ ਹੋ ਗਈਆਂ, ਤੁਸੀਂ ਦੱਸੋ?
ਅਸੀਂ ਵੀ ਡਏ ਆ ਪੁੱਤ ਦਵਾ ਦਵ ਕਰਨਾ, ਤੈਨੂੰ ਪਤਾ ਹੀ ਆ ਕੱਲੀ ਕੱਲੀ ਮੇਰੀ ਧੀ ਆ, ਸੌ ਰੀਝਾਂ ਹੁੰਦੀਆਂ ਵਾ।
ਹਾਂਜੀ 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 ਹਾਂਜੀ, ਚਾਅ ਤੇ ਹੁੰਦੇ ਆ।
ਤੇ ਮੈਂ ਕਿਹਾ ਕੋਈ ਕਮੀ ਨਾ ਰਹਿ ਜੇ।
ਹਾਂਜੀ, ਤੇ ਤੁਸੀਂ ਜੋਤ ਦੀਦੀ ਨੂੰ ਵੀ ਕਹਿ ਦਿੰਦੇ ਨਾਲ।
ਪੁੱਤ ਜਾਣਾ ਤੇ ਨਾਲ ਉਹਨੇ ਵੀ ਸੀਗਾ, ਤੂੰ ਆਪ ਸਿਆਣੀ ਆ, ਤੈਨੂੰ ਪਤਾ ਵੀ ਘਰ ਦੇ ਕੰਮ ਨਿੱਕੇ ਮੋਟੇ ਕਿੰਨੇ ਆ। ਤੇ ਕਹਿਣ ਡਈ ਸੀ ਨਹੀਂ ਮੰਮੀ ਜੀ ਮੈਂ ਰਹਿੰਦੀ ਆ ਘਰ ਤੇ ਕੰਮ ਧੰਦਾ ਕਰੂੰਗੀ, ਤੇ ਰੁਪਿੰਦਰ ਕੱਲੀ ਚਲ ਜਾਂਦੀ ਆ।
ਹਾਂਜੀ। ਚਲੋ ਇਹ ਵੀ ਵਧੀਆ ਵਾ, ਘਰ ਦੇ ਕੰਮ ਵੀ ਚਲੋ ਵੇਖਣੇ ਹੁੰਦੇ ਫਿਰ।
ਹਾਂ ਹਾਂਜੀ ਹਾਂਜੀ ਪੁੱਤ, ਤੈਨੂੰ ਪਤਾ ਹੀ ਆ ਘਰ ਵਿੱਚ ਵੀ ਕਿੰਨੇ ਕੰਮ ਹੁੰਦੇ ਵਿਆਹਾਂ ਦੇ।
ਹਾਂਜੀ, ਇਹ ਤੇ ਗੱਲ ਹੈ ਵਾ।
ਹਾਂ।
ਚਲੋ ਫਿਰ ਅਸੀਂ ਹੋ ਕੇ ਆਉਂਦੇ ਹਾਂ।
ਮੈਂ ਮਾਰਦੀ ਆ ਆਵਾਜ਼ ਰੁਪਿੰਦਰ ਨੂੰ, ਵੇਖਦੀ ਆ ਭਲਾ ਵੀ ਤਿਆਰ ਹੋ ਗਈ ਆ।
ਹਾਂਜੀ ਹਾਂਜੀ, ਵੇਖੋ ਤੁਸੀਂ। ਬਹਿ ਜਾ ਰੁਪਿੰਦਰ।
ਸੰਦੀਪ।
ਹਾਂਜੀ।
ਲਵਲੀ ਉਹਨਾਂ ਨਾਲ ਲੈ ਆਉਣਾ ਸੀ।
ਤੁਹਾਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ, ਚਲੋ ਤੁਸੀਂ ਮੇਰੇ ਨਾਲ ਆ ਜਾਂਦੇ, ਕੋਈ ਨਹੀਂ ਗੱਲ, ਆ ਜਾਓ।
ਚੱਲ ਠੀਕ। ਸੰਦੀਪ।
ਹਾਂਜੀ।
ਮੈਂ ਰੁਪਿੰਦਰ ਵਾਸਤੇ ਲਹਿੰਗਾ ਤਾਂ ਲੈਣਾ ਹੀ ਆ ਤੇ ਲਵਲੀ ਵਾਸਤੇ ਸ਼ੇਰਵਾਨੀ ਵੇਖ ਲਾਂਗੇ।
ਹਾਂਜੀ। ਚਲੋ ਆਉਂਦੇ ਆ ਤੇ ਫਿਰ ਆਪਾਂ ਦੋਨਾਂ ਵਾਸਤੇ ਵੇਖ ਲੈਂਦੇ ਆ।
ਚਲੋ ਠੀਕ ਆ, ਆਓ ਚੱਲਦੇ ਹਾਂ।
ਹਾਂਜੀ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਕੁੜੀ ਵਾਸਤੇ ਲਹਿੰਗਾ ਤੇ ਮੁੰਡੇ ਵਾਸਤੇ ਸ਼ੇਰਵਾਨੀ ਵੇਖਣੀ ਹੈ।
ਕਦੋਂ ਦਾ ਫੰਕਸ਼ਨ ਮੈਮ ਤੁਹਾਡਾ?
5 ਤਰੀਕ ਦਾ।
5 ਤਰੀਕ ਦਾ।
ਹਾਂਜੀ।
ਲਹਿੰਗੇ ਵਾਸਤੇ ਤੁਹਾਨੂੰ ਫਸਟ ਫਲੋਰ 'ਤੇ ਜਾਣਾ ਪੈਣਾ ਔਰ ਸ਼ੇਰਵਾਨੀ ਵਾਸਤੇ ਤੁਹਾਨੂੰ ਸੈਕਿੰਡ ਫਲੋਰ 'ਤੇ ਜਾਣਾ ਪੈਣਾ।
ਠੀਕ ਹੈ, thank you ma'am.
Okay ma'am.
ਹਾਂਜੀ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀ।
ਅਸੀਂ ਨਾ ਕੁੜੀ ਵਾਸਤੇ ਲਹਿੰਗਾ ਦੇਖਣਾ ਹੈ।
ਬ੍ਰਾਈਡਲ ਦੇਖਣਾ, ਪਾਰਟੀ ਵੇਅਰ?
ਬ੍ਰਾਈਡਲ।
ਕਿੰਨੀ ਤਰੀਕ ਦਾ ਫੰਕਸ਼ਨ ਹੈਗਾ?
5 ਤਰੀਕ ਦਾ।
5 ਤਰੀਕ ਦਾ।
ਹਾਂਜੀ।
ਠੀਕ ਹੈ ਦੀਦੀ, ਕਲਰ ਦੀ ਕੋਈ ਚੋਇਸ ਹੈਗੀ ਜੀ?
ਨਹੀਂ, ਕਲਰ ਤੁਸੀਂ ਦਿਖਾ ਦਿਓ, ਬਾਅਦ ਵਿੱਚ ਦੇਖ ਲਾਂਗੇ ਅਸੀਂ।
ਠੀਕ ਹੈ ਦੀਦੀ।
ਹਾਂਜੀ, ਥੋੜਾ ਹੈਵੀ ਹੋਵੇ ਲਹਿੰਗਾ।
ਠੀਕ ਹੈ ਦੀਦੀ।
ਰੁਪਿੰਦਰ, ਘਰ ਵਿਆਹ ਦੀ ਤਿਆਰੀ ਕਿਵੇਂ ਚੱਲਦੀ ਪਈਆਂ?
ਹਾਂਜੀ ਦੀਦੀ, ਤਿਆਰੀਆਂ ਵਧੀਆ ਚੱਲਣ ਡੀਆਂ ਨੇ।
ਚਲੋ ਵਧੀਆ ਗੱਲ ਆ।
ਸਮਾਨ ਵੀ ਸਾਰਾ ਲੈ ਲਿਆ ਆ ਤੇ 2 ਲੱਖ ਵਾਲੀ LCD ਲਈ ਆ।
ਚਲੋ, ਇੰਨੀ ਖੇਚਲ ਕਰਨ ਦੀ ਕੀ ਲੋੜ ਸੀ?
ਪਰ ਇਹ ਆ ਕਿ ਮੰਮੀ ਹੁਣੀ ਕਹਿੰਦੇ ਸੀ ਕਿ ਨਹੀਂ, ਵਧੀਆ ਚੀਜ਼ਾਂ ਦੇਣੀਆਂ ਵਾ। ਨਾਲੇ ਆਖਣ ਦੇ ਸੀ ਜੇ ਬਾਅਦ ਵਿੱਚ ਵੀ ਕੋਈ ਲੋੜ ਹੋਊਗੀ ਨਾ, ਫਿਰ ਵੀ ਸਾਰਾ ਸਮਾਨ ਦੇਵਾਂਗੇ। ਤੇ ਨਾਲੇ ਇਹ ਆ ਵੀ ਦੀਦੀ ਸੋਨਾ ਵੀ ਕਾਫੀ ਬਣਾ ਲਿਆ ਵਾ।
ਠੀਕ ਹੈ।
ਹਾਂਜੀ।
ਦੀਦੀ, ਲਹਿੰਗਾ ਕਿੰਨਾਂ ਨੇ ਪਾਣਾ ਹੈਗਾ ਜੀ?
ਇਹਨਾਂ ਨੇ ਪਾਣਾ।
ਦੀਦੀ ਹੁੰਦੀ ਤੁਸੀਂ ਇੱਥੇ ਆ ਜਾਓ, ਫੋਨ ਰੱਖੋ, ਇੱਥੇ ਆ ਜਾਓ। ਸਾਹਮਣੇ ਦੇਖਣਾ, ਥੋੜਾ ਅੱਗੇ ਆ ਜਾਓ ਦੀ। ਬਾਜੂ ਉੱਪਰ ਕਰਨਾ, ਬਾਜੂ ਉੱਪਰ ਕਰਨਾ, ਬਾਜੂ ਦੀ ਉੱਪਰ ਕਰਨਾ। ਇਹ ਸਾਰੇ ਦੀਦੀ ਸਾਡੀ ਲੇਟੈਸਟ ਜਿਹੜੇ ਡਿਜ਼ਾਈਨ ਹੈਗੇ ਨੇ, ਜਿਹੜੇ ਆਏ ਨੇ ਨਵੇਂ, ਠੀਕ ਹੈ ਜੀ। ਇਹ ਰਜਵਾੜੀ ਲਹਿੰਗਾ ਹੈਗਾ ਜੀ। ਇਹ ਨਾਲ ਦੀਦੀ ਇੱਕ ਸਟੋਲ ਆਊਗਾ, ਇੱਕ ਦੁਪੱਟਾ ਆਊਗਾ, ਸੇਮ ਚੋਲੀ ਆਊਗੀ। ਤੁਸੀਂ ਬੈਕ ਘੁੰਮ ਕੇ ਮਿਰਰ 'ਚ ਦੇਖੀ ਜਾਓ, ਮੈਂ ਹੋਰ ਦਿਖਾਣਾ। ਦੀਦੀ, ਇਹ ਨੈਕਸਟ, ਇਹ ਰੈੱਡ ਕਲਰ ਹੈਗਾ, ਇਹ ਵੀ ਪੀਸ ਬਹੁਤ ਸੋਹਣਾ ਹੈ, ਇੱਕ ਬਣ ਕੇ ਨਵਾਂ ਆਇਆ ਇਹ ਵੀ, ਇਹਦਾ ਡਿਜ਼ਾਈਨ ਬਹੁਤ ਸੋਹਣਾ ਹੈਗਾ।
ਹੁਣ ਵੇਖ ਲਈਂ ਜਿਹੜਾ ਪਸੰਦ ਲੱਗਦਾ ਤੈਨੂੰ, ਠੀਕ ਆ?
ਇਹਦੇ ਨਾਲ ਦੀ ਤੁਹਾਨੂੰ ਦੋ ਦੁਪੱਟੇ ਆਣਗੇ with in choli and set. Set ਵੀ ਇਸ ਨਾਲ ਬਹੁਤ ਸੋਹਣਾ ਬਣ ਕੇ ਆਇਆ ਹੋਇਆ ਜੀ, ਠੀਕ ਹੈ ਜੀ। ਕੰਟਰਾਸਟ ਮੇਕ ਸੈੱਟ ਬਣਿਆ ਹੋਇਆ ਦੀਦੀ ਇਸ ਨਾਲ। ਇਹਦਾ ਦੁਪੱਟਾ ਬਹੁਤ ਫਾਈਨ ਹੈਗਾ, ਜੇ ਕਹਿੰਦੇ ਹੋ ਦੁਪੱਟਾ ਵੀ ਦਿਖਾਵਾਂ।
ਦੀਦੀ।
ਹਾਂਜੀ।
ਮੈਨੂੰ ਆਹ ਸੋਹਣਾ ਲੱਗਣ ਡਿਆ ਆ।
ਚਲੋ ਠੀਕ ਹੈ, ਫਿਰ ਇਹੀ ਫਾਈਨਲ ਕਰ ਦਈਏ?
ਹਾਂਜੀ, ਇਹੀ ਕਰ ਦਿਓ।
ਚਲ ਠੀਕ ਹੈ, ਸੋਹਣਾ ਲੱਗਾ ਵੈਸੇ।
ਓਕੇ ਦੀਦੀ, ਡਨ ਹੈ?
ਹਾਂਜੀ ਭਾਜੀ।
ਠੀਕ ਹੈ ਦੀਦੀ ਜੀ, ਮੈਂ ਇਹਦੇ ਨਾਲ ਤੁਹਾਨੂੰ ਸੈੱਟ ਦਿਖਾਉਂਦੇ ਆ, ਤੁਸੀਂ ਨੀਚੇ ਆਲਟਰੇਸ਼ਨ ਦੇ ਦਿਓ, ਜਿਸ ਤਰ੍ਹਾਂ ਕਰਵਾਉਣਾ ਹੋਵੇ ਦੱਸ ਦਿਓ।
ਬੋਲਦੇ ਨਹੀਂ, ਆਪਾਂ ਫਿਰ ਵੇਖ ਲਈਏ ਸ਼ੇਰਵਾਨੀ ਲਵਲੀ ਵਾਸਤੇ।
ਚਲੋ ਦੇਖ ਲੈਂਦੇ ਆਂ।
ਆ ਜਾਓ।
ਆਇਆ ਲਵਲੀ।
ਹਾਂਜੀ ਭਾਈ, ਸ਼ੇਰਵਾਨੀ ਦੇਖਦੇ ਤੁਸੀਂ?
ਹਾਂਜੀ, ਇਹਨਾਂ ਵਾਸਤੇ ਦੇਖਣੀ ਜੀ।
ਠੀਕ ਆ ਬਾਊ, ਇੱਥੇ ਆਓ ਬਾਊ ਜੀ। ਸਰ, ਕਲਰ ਕਿਹੜਾ ਚਾਹੀਦਾ ਜੀ?
ਭਾਜੀ, ਅਸੀਂ ਲਹਿੰਗਾ ਦੇਖਿਆ ਥੱਲੇ।
ਜੀ।
ਉਹ ਤੁਸੀਂ ਮੰਗਵਾ ਲਓ।
ਅੱਛਾ ਜੀ।
ਉਹਦੇ ਹਿਸਾਬ ਨਾਲ ਦੇਖ ਲੈਂਦੇ ਹਾਂ ਜੀ।
ਠੀਕ ਸਰ।
ਹਾਂਜੀ।
ਦੀਦੀ।
ਹਾਂਜੀ।
ਤੁਹਾਡੇ ਕਿਵੇਂ ਤਿਆਰੀਆਂ ਚੱਲਣ ਦੀਆਂ, ਵਧੀਆ?
ਹਾਂਜੀ, ਸਾਡੇ ਵੱਲੋਂ ਤਾਂ ਤਿਆਰੀਆਂ ਪੂਰੀਆਂ ਹੋ ਗਈਆਂ, ਬਸ ਆ ਥੋੜੇ ਜਿਹੇ ਕੱਪੜੇ ਰਹਿੰਦੇ ਸੀ ਕਿ ਅਸੀਂ ਕਿਹਾ ਚੱਲ ਲਹਿੰਗਾ ਵੀ ਦੇਖ ਲਈਏ ਹੁਣ।
ਹਾਂਜੀ, ਨਾਲੇ ਜਿਹੜਾ ਕੰਮ ਹੋ ਜਾਏ ਨਾ ਉਹੀ ਹਾਂਜੀ, ਨਾਲੇ ਦਿਨ ਵੀ ਥੋੜੇ ਹੀ ਰਹਿ ਗਏ ਆ ਨਾ।
ਹਾਂਜੀ, ਉਹ ਵਧੀਆ ਵਾ। ਹਾਂਜੀ ਹਾਂਜੀ।
ਆਹੋ, ਨਾਲੇ ਮੰਮੀ ਵੀ ਆਖਣ ਦੇ ਸੀ ਕਿ ਚੱਲ ਇਹ ਆ ਕਿ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ, ਸਾਰੀਆਂ ਚੀਜ਼ਾਂ ਵਧੀਆ ਹੀ ਲਿਆ ਨੇ।
ਆਹੋ, ਇਹ ਤੇ ਗੱਲ ਹੈ।
ਦੀਦੀ, ਮੰਮੀ ਤੇ ਸਗੋਂ ਕਹਿਣ ਦੇ ਸੀ ਤੁਹਾਡੇ ਵੱਲੋਂ ਹੀ ਵੀ ਉਹ ਤਾਂ ਕਹਿੰਦੇ ਵੀ ਕੋਈ ਚੀਜ਼ ਵੀ ਨਹੀਂ ਲੈਣੀ, ਪਰ ਫਿਰ ਵੀ ਮਨ ਦੇ ਵਿੱਚ ਆਉਂਦਾ ਹੀ ਆ ਵੀ ਹਨਾ ਵੀ ਧੀ ਦੇ ਜਾ ਕੇ ਕੋਈ ਚੀਜ਼ ਵਰਤਣੀ ਆ, ਤੇ ਤਾਂ ਕਰਕੇ ਫਿਰ ਉਹਨਾਂ ਨੇ ਸਾਰੀਆਂ ਹੀ ਚੀਜ਼ਾਂ ਲੈ ਲਈਆਂ ਸੀ।
ਠੀਕ।
ਹਾਂਜੀ।
ਇਹੋ ਠੀਕ ਆ, ਇਹੋ ਫਾਈਨਲ ਕਰ ਦਿਓ।
ਸਹੀ ਹੈ?
ਹਾਂਜੀ।
ਠੀਕ ਹੈ ਜੀ।
ਹਲੋ, ਚੱਲੀਏ ਭਾਜੀ? ਚਲੋ ਚਲੋ, ਆਜੋ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਅੱਜ ਆਏ ਆ ਮਿਸ ਪੰਜਾਬਣ ਲਹਿੰਗਾ ਸਟੋਰ ਗੁਰਦਾਸਪੁਰ, ਜਿਹੜਾ ਕਿ ਹਨੂਮਾਨ ਚੌਂਕ ਦੇ ਵਿੱਚ ਆ। ਇੱਥੇ ਤੁਸੀਂ ਆਓਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੱਥੇ ਆ ਜਗ੍ਹਾ। ਤੁਸੀਂ ਕਿਸੇ ਨੂੰ ਵੀ ਪੁੱਛ ਲੋਗੇ, ਬਹੁਤ ਫੇਮਸ ਤੇ ਬਹੁਤ ਪੁਰਾਣੀ ਸ਼ਾਪ ਆ। ਇੱਥੇ ਤੁਸੀਂ ਸਸਤੇ ਰੇਟ ਤੇ, ਵਧੀਆ ਰੇਟ ਤੇ ਵਧੀਆ ਲਹਿੰਗਾ, ਸ਼ੇਰਵਾਨੀ, ਪਗੜੀਆਂ ਜਾਂ ਹੋਰ ਵੀ ਜਿਹੜੀਆਂ ਵਿਆਹ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਤੁਸੀਂ ਬੁੱਕ ਕਰਵਾ ਸਕਦੇ ਹੋ ਵਧੀਆ ਪ੍ਰਾਈਸ ਤੇ। ਜਿੱਦਾਂ ਹੁਣ ਅੱਗੇ ਸੀਜ਼ਨ ਆਉਣ ਡਿਆ ਨਾ, ਸਾਰੇ ਜਣੇ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਬਹੁਤ ਵਧੀਆ ਪ੍ਰਾਈਸ ਮਿਲੇਗਾ ਤੇ ਬਹੁਤ ਵਧੀਆ ਚੀਜ਼ਾਂ ਵੀ ਮਿਲਣਗੀਆਂ। ਤੇ ਆਪਾਂ ਹੁਣ ਸ਼ੂਟ ਕਰ ਲਿਆ ਵਾ। ਕਿੰਨੀ ਤਰੀਕ ਤੱਕ? 28 ਅਪ੍ਰੈਲ ਤੱਕ 50% ਆਫ ਵੀ ਹੈਗਾ ਜੀ। ਅਸੀਂ ਹੁਣੇ ਪੜਿਆ ਉੱਥੋਂ ਤੇ ਸਾਡਾ ਸੀਨ ਹੋਇਆ ਵਾ ਇੱਥੇ, ਸਾਨੂੰ ਬਹੁਤ ਵਧੀਆ ਲੱਗਾ ਆ ਕੇ, ਤੇ ਤੁਸੀਂ ਸਾਰੇ ਜਣੇ ਜ਼ਰੂਰ ਆਇਓ। ਚੂੜੇ ਵੀ ਇੱਥੋਂ ਬਹੁਤ ਵਧੀਆ ਮਿਲਦੇ, ਬਹੁਤ ਵਧੀਆ ਪ੍ਰਾਈਸ ਤੇ। ਤੇ ਸਾਰੇ ਜਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਮਿਸ ਪੰਜਾਬਣ ਲਹਿੰਗਾ ਸਟੋਰ ਗੁਰਦਾਸਪੁਰ। ਜੋਤ ਨੇ ਵੀ ਇੱਥੋਂ ਹੀ ਲਿਆ ਸੀਗਾ ਲਹਿੰਗਾ, ਲਹਿੰਗਾ ਨਹੀਂ ਚੂੜਾ, ਚੂੜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।